ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਖੁਸ਼ੀ ਦੀ ਗੱਲ ਹੈ, ਅੱਜ ਇੱਕ ਇਤਿਹਾਸਕ ਜੋ ਫਿਲਮ ਬਾਰੇ ਸਾਡੇ ਕੋਲ ਸਾਥੀ ਪਹੁੰਚੇ ਆ ਪਿੰਡ ਗੜ੍ਹੀ ਅਜੀਤ ਸਿੰਘ ਵਿਖੇ। ਮੇਰੇ ਨਾਲ ਡੇਰਾ ਲੱਖ ਦਾਤਾ ਪੀਰ ਛਿੰਝ ਕਮੇਟੀ ਦੇ ਪ੍ਰਧਾਨ ਅਮਰੀਕ ਸਿੰਘ ਪੁਰੇਵਾਲ, ਗੋਬਿੰਦ ਸਿੰਘ ਧੀਰ, ਬਹਾਦਰ ਸਿੰਘ ਜੀ ਦਦਰਾਲ, ਸਾਰੇ ਨੌਜਵਾਨ ਸਾਡੇ ਬੱਚੇ ਸ਼ਾਮਲ ਹੈ ਇਸ ਵਿੱਚ। ਇੱਕ ਬਹੁਤ ਹੀ ਵਧੀਆ ਉਪਰਾਲਾ ਆ ਜੋ ਬੀਬੀ ਰਜਨੀ ਦੇ ਇਤਿਹਾਸ ਤੇ ਇੱਕ ਫਿਲਮ ਬਣੀ ਜਾ ਰਹੀ ਆ। ਇਹ ਬਹੁਤ ਵਧੀਆ ਉਪਰਾਲਾ ਆ। ਮੈਂ ਬੇਨਤੀ ਕਰਦਾ ਕਿ ਸਾਰੇ ਹੀ ਦਰਸ਼ਕਾਂ ਨੂੰ ਵੱਧ ਤੋਂ ਵੱਧ ਇਸ ਫਿਲਮ ਨੂੰ ਦੇਖੋ, ਕਿਉਂਕਿ ਪ੍ਰਮਾਤਮਾ ਦੇ ਜੇ ਜਿਸ ਜੀਵ ਨੂੰ ਬਣਾਇਆ, ਉਹਨੂੰ ਉਹਦਾ ਅੰਨ ਪਾਣੀ ਵੀ ਉਹਨੇ ਦਿੱਤਾ ਤੇ ਸਾਰਾ ਹੀ ਆਪਣੇ ਕਰਮਾਂ ਦੇ ਨਾਲ ਬੰਦਾ ਲੈ ਕੇ ਆਉਂਦਾ। ਇਹ ਫਿਲਮ ਦੇ ਵਿੱਚ ਇਹ ਸਾਰਾ ਕੁਝ ਤੁਹਾਨੂੰ ਦੇਖਣ ਨੂੰ ਮਿਲੂਗਾ। ਸਾਰੇ ਬੇਨਤੀ ਕਰਦਾ ਵੀਰਾਂ ਨੂੰ, ਸੰਗਤਾਂ ਨੂੰ ਕਿ ਇਸ ਫਿਲਮ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਦੇਖੋ ਸਿਨੇਮਾ 'ਚ ਜਾ ਕੇ। ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਤੀਹ ਤਰੀਕ ਨੂੰ ਜੋ ਇਹ ਵਿਸ਼ਵ ਪੱਧਰ ਤੇ ਹਰ ਮੁਲਕ ਦੇ ਵਿੱਚ ਹਰ ਤੇ ਰਿਲੀਜ਼ ਹੋਣ ਜਾ ਰਹੀ ਹੈ। ਸਾਰੇ ਵੱਧ ਤੋਂ ਵੱਧ ਜੀ ਦੇਖੋ ਇਸ ਫਿਲਮ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾਗੋ ਹੰਸ ਕਰੇ।